ਜਦੋਂ ਚੰਗੇ ਲੋਕ ਸਾਡੇ ਜੀਵਨ ਦੇ ਵਿੱਚ ਆ ਜਾਂਦੇ ਨੇ, ਸਾਡੇ ਸੰਪਰਕ 'ਚ ਆ ਜਾਂਦੇ ਨੇ, ਉਹਨਾਂ ਦਾ ਅਸਰ ਸਾਡੇ ਤੇ ਹੋ ਜਾਂਦਾ। ਜਿਸ ਤਰ੍ਹਾਂ ਕਿਸੇ ਨੇ ਅਤਰ ਸੁੱਟਿਆ ਹੋਵੇ ਤਾਂ ਉਹਦੀ ਖੁਸ਼ਬੂ ਆਲੇ ਦੁਆਲੇ ਫੈਲਦੀ ਹੈ। ਇਸੇ ਤਰ੍ਹਾਂ ਜਿਸ ਵਿੱਚ ਚੰਗੇ ਗੁਣਾਂ ਦੀ ਊਰਜਾ ਹੈ, ਨਾਮ ਦੀ ਊਰਜਾ ਹੈ, ਉਹਦਾ ਵੀ ਅਸਰ ਆਲੇ ਦੁਆਲੇ ਹੁੰਦਾ। ਅਸੀਂ ਜਿਹੋ ਜਿਹੀ ਸੰਗਤ ਕਰਾਂਗੇ, ਸਾਡੇ ਤੇ ਉਹੋ ਜਿਹਾ ਹੀ ਰੰਗ ਚੜ੍ਹਨਾ। ਇਸ ਕਰਕੇ ਚੰਗੇ ਲੋਕਾਂ ਦੀ ਸੰਗਤ ਕਰਨੀ, ਤਾਂ ਕਿ ਅਸੀਂ ਨੇਕ ਬਣ ਜਾਈਏ। ਸਤਿਗੁਰੂ ਜੀ ਨੇ ਕਿਹਾ ਸੀ, ਕਬੀਰ ਚੰਦਨ ਕਾ ਬੇਹਰਾ ਭਲਾ, ਬੇੜਿਓ ਢਾਕ ਪਲਾਸ, ਉਹ ਵੀ ਚੰਦਨ ਹੋ ਰਹੇ, ਬਸੇ ਜੋ ਚੰਦਨ ਪਾਸ। ਜਿਸ ਤਰ੍ਹਾਂ ਚੰਦਨ ਦੀ ਸੰਗਤ ਦੇ ਨਾਲ ਬਾਕੀ ਦਰਖਤ ਵੀ ਚੰਦਨ ਹੋ ਜਾਂਦੇ ਨੇ, ਇਸੇ ਤਰ੍ਹਾਂ ਨੇਕ ਲੋਕਾਂ ਦੀ ਸੰਗਤ ਕਰਨ ਦੇ ਨਾਲ ਅਸੀਂ ਵੀ ਨੇਕ ਬਣ ਜਾਂਦੇ ਹਾਂ। ਇਸ ਕਾਰਨ ਗੁਰੂ ਜੀ ਨੇ ਸਾਨੂੰ ਹਮੇਸ਼ਾ ਚੰਗੇ ਲੋਕਾਂ ਦੀ ਸੰਗਤ ਕਰਨ ਦੇ ਲਈ ਹੀ ਪ੍ਰੇਰਿਤ ਕੀਤਾ, ਅੱਛੇ ਲੋਕਾਂ ਦੀ ਸੰਗਤ ਕਰਨ ਲਈ ਹੀ ਪ੍ਰੇਰਿਤ ਕੀਤਾ ਤੇ ਆਪਣੇ 'ਚ ਵੀ ਐਸੇ ਗੁਣ ਭਰਨ ਲਈ ਕਿਹਾ ਕਿ ਆਪ ਤਰੇ ਔਰਨ ਕੋ ਤਾਰੇ, ਆਪ ਵੀ ਤਰੋ ਤੇ ਬਾਕੀਆਂ ਨੂੰ ਵੀ।